ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਦੇ ਵਿੱਚ ਪਹਿਲਾ ਪਾਣੀ ਪੱਚੀ ਛੱਬੀ ਦਿਨ ਬਾਅਦ ਕਾਫੀ ਕਿਸਾਨ ਸ਼ੁਰੂ ਕਰ ਦਿੰਦੇ ਨੇ। ਇਸ ਵੇਲੇ ਕਣਕ ਦੀ ਫਸਲ ਦੇ ਵਿੱਚ ਮੈਗਨੀਜ਼ ਸਲਫੇਟ ਦੀ ਸਪਰੇਅ ਵੀ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਯੂਰੀਆ ਖਾਦ ਵੀ ਪਾਉਣੀ ਹੈ ਆਪਾਂ, ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਲਈ ਵੀ ਸਪਰੇਅ ਕਰਨੀ ਹੁੰਦੀ ਆ, ਤੇ ਇਸ ਕਰਕੇ ਕਿਸਾਨ ਪਹਿਲਾ ਪਾਣੀ ਪੱਚੀ ਦਿਨ ਬਾਅਦ ਤਕਰੀਬਨ ਸ਼ੁਰੂ ਕਰ ਦਿੰਦੇ ਨੇ ਤਾਂ ਕਿ ਜਿਹੜੇ ਸਾਰੇ ਕੰਮ ਨੇ ਸਮੇਂ ਸਿਰ ਹੋ ਜਾਣ। ਪਰ ਕਾਫੀ ਸਾਰੇ ਕਿਸਾਨ ਇਸ ਗੱਲ ਦੇ ਨਾਲ ਸਹਿਮਤ ਨਹੀਂ, ਉਹ ਪਹਿਲਾ ਪਾਣੀ ਪੈਂਤੀ ਚਾਲੀ ਦਿਨ ਬਾਅਦ ਹੀ ਸ਼ੁਰੂ ਕਰਦੇ ਨੇ ਤਾਂ ਕਿ ਜਿਹੜੀ ਕਣਕ ਪੀਲੀ ਨਾ ਹੋਵੇ, ਪਾਣੀ ਲਗਾਉਣ ਤੋਂ ਬਾਅਦ ਕਣਕ ਦਾ ਕੋਈ ਨੁਕਸਾਨ ਨਾ ਹੋਵੇ। ਤਾਂ ਇਸ ਕਰਕੇ ਕਿਸਾਨਾਂ ਦੇ ਵਿੱਚ ਇਹ ਭੰਬਲ ਭੂਸਾ ਬਣਿਆ ਰਹਿੰਦਾ ਹੈ ਕਿ ਪਾਣੀ ਆਪਾਂ ਪਹਿਲਾਂ ਲਾ ਦਈਏ ਜਾਂ ਲੇਟ ਕਰੀਏ। ਲੇਟ ਪਾਣੀ ਲਗਾਉਣ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਜਾਂ ਪਾਣੀ ਪੱਚੀ ਦਿਨ ਬਾਅਦ ਹੀ ਸ਼ੁਰੂ ਕਰਨਾ ਚਾਹੀਦਾ ਹੈ, ਖੇਤੀ ਮਾਹਰਾਂ ਦੇ ਇਹਦੇ ਬਾਰੇ ਕੀ ਰਾਏ ਆ, ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤਾਂ ਬੇਨਤੀ ਆ ਵੀ ਜੇਕਰ ਚੈਨਲ ਦੇ ਉੱਤੇ ਨਵੇਂ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਚੈਨਲ ਦੇ ਉੱਤੇ ਆਪਾਂ ਖੇਤੀ ਦੇ ਨਾਲ ਜਾਂ ਡਾਇਰੀ ਫਾਰਮ ਸੰਬੰਧੀ ਕਿਸਾਨਾਂ ਦੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਿੰਦੇ ਹਾਂ, ਅਤੇ ਨਾਲ ਦੀ ਨਾਲ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਆਨ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਵੀਆਂ ਵੀਡੀਓਜ਼ ਨੇ ਉਹਨਾਂ ਦੀ ਜਾਣਕਾਰੀ ਜਿਹੜੀ ਤੁਹਾਨੂੰ ਮਿਲਦੀ ਰਹੇ। ਪਹਿਲਾਂ ਆਪਾਂ ਕਣਕ ਦਾ ਜਿਹੜਾ ਪਹਿਲਾ ਪਾਣੀ ਪੈਂਤੀ ਚਾਲੀ ਦਿਨ ਬਾਅਦ ਲਾਉਣ ਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜੇ ਕਿਸਾਨ ਕਣਕ ਨੂੰ ਪਹਿਲਾ ਪਾਣੀ ਲੇਟ ਲਾਉਂਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਪਹਿਲਾ ਪਾਣੀ ਲੇਟ ਲਾਉਣ ਦੇ ਨਾਲ ਕਣਕ ਜਿਹੜੀ ਆਪਣੀ ਪੀਲੀ ਨਹੀਂ ਹੁੰਦੀ, ਕਣਕ ਦੀਆਂ ਜੜ੍ਹਾਂ ਡੂੰਘੀਆਂ ਚਲੀਆਂ ਜਾਂਦੀਆਂ ਨੇ, ਕਿਉਂਕਿ ਜਦੋਂ ਕਣਕ ਦੀ ਉੱਪਰਲੀ ਤਹਿ ਵਿੱਚ ਨਮੀ ਘਟ ਜਾਂਦੀ ਆ ਤਾਂ ਜਿਹੜੀਆਂ ਜੜ੍ਹਾਂ ਨੇ ਉਹ ਪਾਣੀ ਦੀ ਭਾਲ ਦੇ ਵਿੱਚ ਹੇਠਾਂ ਵੱਲ ਨੂੰ ਜਾਂਦੀਆਂ ਨੇ ਅਤੇ ਜੜ੍ਹਾਂ ਦਾ ਵਿਕਾਸ ਵੱਧ ਹੁੰਦਾ ਹੈ, ਜੜ੍ਹਾਂ ਜ਼ਿਆਦਾ ਬਣਦੀਆਂ ਨੇ ਅਤੇ ਕਣਕ ਫਿਰ ਆਪਣੀ ਫਟਾਰਾ ਵੱਧ ਕਰਦੀ ਹੈ। ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ। ਡਾਕਰ ਜਾਂ ਜਿਹੜੇ ਭਾਰੇ ਖੇਤ ਨੇ ਉਹਨਾਂ ਦੇ ਵਿੱਚ ਕਿਸਾਨ ਅਕਸਰ ਪਹਿਲਾ ਪਾਣੀ ਪਹਿਲਾਂ ਨਾ ਪੈਂਤੀ ਪੈਂਤੀ ਚਾਲੀ ਦਿਨ ਬਾਅਦ ਹੀ ਲਾਉਂਦੇ ਰਹੇ ਨੇ, ਅਤੇ ਜਿਹੜੀ ਕਣਕ ਨੂੰ ਪਾਣੀ ਆਪਾਂ ਪੱਚੀ ਦਿਨ ਬਾਅਦ ਲਗਾ ਦਿੰਦੇ ਹਾਂ, ਉਸ ਕਣਕ ਦੇ ਨਾਲੋਂ ਪੈਂਤੀ ਚਾਲੀ ਦਿਨ ਬਾਅਦ ਪਾਣੀ ਲਗਾਉਣ ਨਾਲ ਕਣਕ ਜਿਹੜੀ ਉਹ ਘੱਟ ਦਬਦੀ ਹੈ, ਪੀਲੀ ਵੀ ਘੱਟ ਹੁੰਦੀ ਹੈ। ਪਰ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਆਪਾਂ ਪੈਂਤੀ ਚਾਲੀ ਦਿਨ ਤੇ ਪਾਣੀ ਉਸ ਖੇਤ ਵਿੱਚ ਹੀ ਲਗਾ ਸਕਦੇ ਹਾਂ ਜਿਹੜੇ ਖੇਤ ਦੇ ਵਿੱਚ ਨਮੀ ਪ੍ਰੋਪਰ ਹੋਵੇ, ਕਾਫੀ ਸਾਰੀ ਨਮੀ ਹੋਵੇ, ਕਿਉਂਕਿ ਇੱਕੀ ਬਾਈ ਦਿਨ ਬਾਅਦ ਕਣਕ ਜਿਹੜੀਆਂ ਆਪਣੀਆਂ ਕਰਾਊਨ ਰੂਟਸ ਕੱਢ ਲੈਂਦੀ ਆ। ਕਰਾਊਨ ਰੂਟਸ ਉਹ ਜੜ੍ਹਾਂ ਨੇ ਜੋ ਬੂਟਾ ਤਣੇ ਦੇ ਨਾਲ ਬਣਾਉਂਦਾ, ਤੇ ਉਸ ਵੇਲੇ ਜਿਹੜੀਆਂ ਪਹਿਲੀਆਂ ਜੜ੍ਹਾਂ ਜੋ ਪੁਰਾਣੀਆਂ ਜੜ੍ਹਾਂ ਹੁੰਦੀਆਂ ਨੇ, ਜਿਹੜੀਆਂ ਬੀਜ ਦੇ ਨਾਲ ਬਣਦੀਆਂ ਨੇ, ਉਹ ਸਾਰੀਆਂ ਖਤਮ ਹੋ ਜਾਂਦੀਆਂ ਨੇ।
ਅਤੇ ਸਾਰੀ ਖੁਰਾਕ ਬੂਟਾ ਕਰਾਊਨ ਰੂਟਸ ਦੇ ਰਾਹੀਂ ਲੈਂਦਾ। ਪੈਂਤੀ ਚਾਲੀ ਦਿਨ ਤੱਕ ਪਾਣੀ ਆਪਾਂ ਤਾਂ ਹੀ ਲਿਜਾ ਸਕਦੇ ਹਾਂ ਜੇਕਰ ਫਸਲ ਦੀਆਂ ਜਿਹੜੀਆਂ ਕਰਾਊਨ ਰੂਟਸ ਨਮੀ ਦੇ ਵਿੱਚ ਹੋਣ। ਜੇਕਰ ਖੇਤ ਦੇ ਵਿੱਚ ਨਮੀ ਹੋਵੇ ਤਾਂ ਹੀ ਬੂਟਾ ਖੇਤ ਦੇ ਵਿੱਚੋਂ ਖੁਰਾਕੀ ਤੱਤ ਲੈ ਸਕਦਾ। ਜਦੋਂ ਖੇਤ ਦੀ ਉੱਪਰਲੀ ਤਹਿ ਖੁਸ਼ਕ ਹੋ ਜਾਂਦੀ ਆ ਤਾਂ ਫਿਰ ਜਲਦੀ ਤੋਂ ਜਲਦੀ ਪਾਣੀ ਲਾਉਣ ਦੀ ਜ਼ਰੂਰਤ ਹੁੰਦੀ ਆ, ਨਹੀਂ ਤਾਂ ਬੂਟਾ ਜ਼ਮੀਨ ਦੇ ਵਿੱਚੋਂ ਪੋਸ਼ਕ ਤੱਤ ਨਹੀਂ ਲੈ ਸਕਦਾ ਤੇ ਫਸਲ ਆਪਣੀ ਪੀਲੀ ਪੈ ਸਕਦੀ ਹੈ, ਫਸਲ ਦਾ ਜਿਹੜਾ ਵਾਧਾ ਉਹ ਰੁਕ ਜੂਗਾ। ਤੇ ਇਸ ਲਈ ਇੱਥੇ ਇਸ ਗੱਲ ਤੇ ਹੀ ਨਾ ਆਪਾਂ ਅੜੇ ਰਹੀਏ ਕਿ ਜੀ ਅਸੀਂ ਤਾਂ ਜਿਹੜਾ ਪਹਿਲਾ ਪਾਣੀ ਪੈਂਤੀ ਚਾਲੀ ਦਿਨ ਤੇ ਹੀ ਲਾਵਾਂਗੇ। ਦੂਸਰੀ ਗੱਲ, ਜੇਕਰ ਖੇਤ ਦੇ ਵਿੱਚ ਨਦੀਨ ਨਹੀਂ ਹੈਗੇ, ਗੁੱਲੀ ਡੰਡਾ ਨਹੀਂ ਹੈਗਾ, ਪ੍ਰੋਪਰ ਗਿੱਲ ਹੈਗੀ ਹੈ, ਤਾਂ ਵੀ ਆਪਾਂ ਪਾਣੀ ਲੇਟ ਕਰ ਸਕਦੇ ਹਾਂ, ਨਹੀਂ ਤਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਕਰਨਾ ਜਿਹੜਾ ਬਹੁਤ ਔਖਾ ਹੋ ਜੂ। ਪੈਂਤੀ ਚਾਲੀ ਦਿਨ ਬਾਅਦ ਪਾਣੀ ਲਾਉਣ ਦੇ ਨਾਲ ਗੁੱਲੀ ਡੰਡਾ ਵੱਡਾ ਹੋ ਜੂਗਾ, ਕਾਬੂ ਨਹੀਂ ਆਉਣਾ ਉਹਨੇ, ਅੱਗੇ ਚੱਲ ਕੇ ਜਿਹੜਾ ਮੌਸਮ ਆ ਉਹਨੇ ਵੀ ਪੂਰਾ ਸਾਥ ਨਹੀਂ ਦੇਣਾ, ਜਿਹੜੀ ਧੁੱਪ ਵੀ ਲੰਮਾ ਸਮਾਂ ਨਹੀਂ ਰਹਿੰਦੀ, ਧੁੰਦ ਪੈਣ ਲੱਗ ਜਾਂਦੀ ਆ, ਤਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਔਖਾ ਹੋ ਜੂਗਾ, ਗੁੱਲੀ ਡੰਡਾ ਕੰਟਰੋਲ ਤੋਂ ਬਾਹਰ ਹੋ ਜੂ। ਕਿਸੇ ਵੀ ਤਰੀਕੇ ਦੇ ਨਾਲ ਫਿਰ ਗੁੱਲੀ ਡੰਡਾ ਕਾਬੂ ਨਹੀਂ ਆਉਂਦਾ ਤੇ ਝਾੜ ਦੇ ਉੱਤੇ ਮਾੜਾ ਅਸਰ ਫਿਰ ਪੈਣਾ ਹੀ ਪੈਣਾ। ਇਸ ਲਈ ਆਪਾਂ ਆਪਣੇ ਖੇਤ ਦੀ ਹਾਲਤ ਦੇਖ ਲਓ, ਜੇਕਰ ਖੇਤ ਦੇ ਵਿੱਚ ਪ੍ਰੋਪਰ ਗਿੱਲ ਹੈਗੀ ਹੈ, ਕਾਫੀ ਸਾਰੀ ਗਿੱਲ ਹੈ ਤੇ ਗੁੱਲੀ ਡੰਡਾ ਜਾਂ ਕੋਈ ਹੋਰ ਨਦੀਨ ਦੀ ਪ੍ਰੋਬਲਮ ਜ਼ਿਆਦਾ ਨਹੀਂ ਹੈਗੀ, ਤਾਂ ਬੇਸ਼ੱਕ ਵੀ ਪਹਿਲਾ ਪਾਣੀ ਆਪਾਂ ਲੇਟ ਕਰ ਸਕਦੇ ਹਾਂ। ਜੇਕਰ ਗੁੱਲੀ ਡੰਡਾ ਕਣਕ ਦੇ ਨਾਲ ਹੀ ਉੱਗਾ ਆ, ਬਰਾਬਰ ਕਣਕ ਦੇ ਸਿਆੜ ਭਰੀ ਖੜਾ ਅਤੇ ਤੁਸੀਂ ਕਹੋਗੇ ਅਸੀਂ ਤਾਂ ਜੀ ਪਹਿਲਾ ਪਾਣੀ ਚਾਲੀ ਦਿਨ ਤੇ ਹੀ ਲਾਵਾਂਗੇ, ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਕੀ ਹੋਊਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਵੀ ਖੇਤੀ ਜਿਹੜੇ ਮਾਹਰ ਨੇ ਉਹ ਕੀ ਕਹਿੰਦੇ ਨੇ, ਯੂਨੀਵਰਸਿਟੀ ਕੀ ਸਿਫਾਰਸ਼ ਕਰਦੀ ਆ। ਸਾਰੇ ਦੇ ਸਾਰੇ ਖੇਤੀ ਮਾਹਰ ਅਤੇ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਵਿਗਿਆਨੀ ਨੇ ਪੱਚੀ ਦਿਨ ਬਾਅਦ ਕਣਕ ਦੀ ਫਸਲ ਦੇ ਵਿੱਚ ਪਹਿਲਾ ਪਾਣੀ ਲਗਾਉਣ ਦੀ ਸਿਫਾਰਸ਼ ਕਰਦੇ ਨੇ। ਉਹਨਾਂ ਮੁਤਾਬਕ ਇੱਕੀ ਬਾਈ ਦਿਨ ਦੇ ਬਾਅਦ ਕਣਕ ਦੀ ਫਸਲ ਦੇ ਵਿੱਚ ਕਰਾਊਨ ਰੂਟਸ ਜਿਹੜੀਆਂ ਆ ਜਾਂਦੀਆਂ ਨੇ, ਕਰਾਊਨ ਰੂਟਸ ਬਣ ਜਾਂਦੀਆਂ ਨੇ। ਜਦੋਂ ਕਰਾਊਨ ਰੂਟਸ ਬਣ ਗਿਆ ਤਾਂ ਕਣਕ ਦੀ ਫਸਲ ਨੂੰ ਪਹਿਲਾ ਪਾਣੀ ਲਗਾ ਦੇਣਾ ਚਾਹੀਦਾ ਹੈ। ਇਹਦੇ ਤੇ ਆਪਾਂ ਕੀ ਦੇਖਣਾ, ਪਹਿਲਾ ਪਾਣੀ ਬਾਅਦ ਵਿੱਚ ਲਗਾਉਣ ਵੇਲੇ ਕੀ ਧਿਆਨ ਰੱਖਣਾ ਪਊਗਾ। ਸਭ ਤੋਂ ਪਹਿਲਾਂ ਤਾਂ ਪਹਿਲੀ ਅਤੇ ਜ਼ਰੂਰੀ ਗੱਲ ਇਹ ਆ ਵੀ ਜੇਕਰ ਖੇਤ ਦੇ ਵਿੱਚ ਕਾਫੀ ਸਾਰਾ ਗੁੱਲੀ ਡੰਡਾ ਅਤੇ ਪਾਣੀ ਆਪਾਂ ਅਗੇਤਾ ਸ਼ੁਰੂ ਕਰ ਰਹੇ ਹਾਂ, ਅਗੇਤਾ ਲਾਉਣਾ ਹੈ, ਤਾਂ ਪਹਿਲਾਂ ਆਪਾਂ ਇਹ ਯਕੀਨੀ ਬਣਾਈਏ ਕਿ ਜੇਕਰ ਖੇਤ ਦੇ ਵਿੱਚ ਬਿਜਾਈ ਵਕਤ ਕਾਫੀ ਸਾਰੀ ਗਿੱਲ ਸੀਗੀ, ਖੇਤ ਆਪਣਾ ਹੁਣ ਵੀ ਗਿੱਲਾ, ਤਾਂ ਪਹਿਲਾ ਪਾਣੀ ਜਿੰਨਾ ਘੱਟ ਹੋ ਸਕੇ ਉਨਾ ਆਪਾਂ ਘੱਟ ਤੋਂ ਘੱਟ ਲਾਉਣਾ, ਪਾਣੀ ਵਾਧੂ ਬਾਹਰ ਕੱਢ ਦੇਣਾ। ਪਾਣੀ ਲਗਾਉਣ ਤੋਂ ਤਿੰਨ ਚਾਰ ਦਿਨ ਪਹਿਲਾਂ ਯੂਰੀਏ ਦੀ ਪਹਿਲੀ ਕਿਸ਼ਤ ਆਪਾਂ ਉਹ ਵੀ ਪਾ ਦੇਣੀ ਹੈ, ਨਹੀਂ ਤਾਂ ਪਾਣੀ ਲਗਾਉਣ ਤੋਂ ਬਾਅਦ ਜਿਹੜੀ ਕਣਕ ਆਪਣੀ ਪੀਲੀ ਪਊਗੀ ਪਊਗੀ।
ਕਿਉਂਕਿ ਇੱਕ ਤਾਂ ਜਿਹੜਾ ਪਾਣੀ ਥੋੜ੍ਹਾ ਅਗੇਤਾ ਲੱਗ ਰਿਹਾ ਤੇ ਦੂਸਰਾ ਜੇਕਰ ਪਾਣੀ ਲਗਾਉਣ ਵੇਲੇ ਖੇਤ ਦੇ ਵਿੱਚ, ਖੇਤ ਆਪਣਾ ਪਹਿਲਾਂ ਹੀ ਗਿੱਲਾ ਸੀਗਾ, ਖੇਤ ਸੁੱਕਣ ਦੇ ਵਿੱਚ ਹੋਰ ਵੀ ਜ਼ਿਆਦਾ ਸਮਾਂ ਲਊਗਾ ਤੇ ਯੂਰੀਆ ਜੇਕਰ ਪਾਣੀ ਲਗਾਉਣ ਤੋਂ ਬਾਅਦ ਪਾਵਾਂਗੇ ਤਾਂ ਹੋਰ ਦੇਰੀ ਹੋ ਜੂਗੀ। ਤੇ ਇਸ ਲਈ ਇਹ ਯਕੀਨੀ ਜ਼ਰੂਰ ਬਣਾਓ ਕਿ ਜਿਹੜਾ ਯੂਰੀਆ ਆਪਾਂ ਪਾਉਣਾ ਤਿੰਨ ਚਾਰ ਦਿਨ ਪਹਿਲਾਂ ਪਾ ਦਿਓ। ਇੱਕ ਬੇਨਤੀ ਹੋਰ ਆ, ਉਹਦੇ ਬਾਰੇ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਆ ਕਿ ਜਿਹੜੇ ਰੇਤਲੇ ਖੇਤ ਨੇ, ਰੇਤਲੇ ਖੇਤਾਂ ਦੇ ਵਿੱਚ ਜਿਨ੍ਹਾਂ ਖੇਤਾਂ ਦੇ ਵਿੱਚ ਮੈਗਨੀਜ਼ ਸਲਫੇਟ ਦੀ ਘਾਟ ਆਉਂਦੀ ਹੈ, ਉੱਥੇ ਪਾਣੀ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਇੱਕ ਕਿਲੋ ਮੈਗਨੀਜ਼ ਸਲਫੇਟ ਇੱਕ ਸੌ ਪੰਜਾਹ ਲੀਟਰ ਤੋਂ ਲੈ ਕੇ ਦੋ ਸੌ ਲੀਟਰ ਦੇ ਵਿੱਚ ਪਾਣੀ ਪਾਣੀ ਦੇ ਵਿੱਚ ਘੋਲ ਕੇ ਇੱਕ ਸਪਰੇਅ ਕਰ ਦਿਓ। ਇਹਦੇ ਨਾਲ ਵੀ ਜਿਹੜੀ ਕਣਕ ਦੀ ਫਸਲ ਨੂੰ ਕਾਫੀ ਫਾਇਦਾ ਹੁੰਦਾ ਤੇ ਫਸਲ ਆਪਣੀ ਪੀਲੀ ਨਹੀਂ ਹੁੰਦੀ। ਬਾਕੀ ਗੁੱਲੀ ਡੰਡੇ ਨੂੰ ਛੋਟੇ ਨੂੰ ਜੇ ਕਾਬੂ ਕੀਤਾ ਜਾਵੇ ਤਾਂ ਠੀਕ ਰਹਿੰਦਾ। ਪਾਣੀ ਲਗਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਜੇਕਰ ਆਪਾਂ ਅਵਕੀਰਾ ਵਾਲਾ ਟੈਕਨੀਕਲ ਆਪਾਂ ਪਹਿਲਾਂ ਨਹੀਂ ਕੀਤਾ ਬਿਜਾਈ ਵਕਤ, ਤਾਂ ਉਹ ਹੁਣ ਵੀ ਕਰ ਸਕਦੇ ਹਾਂ। ਪਾਈਰੋਕਸਾ ਸਲਫੋਨ ਜਿਹੜਾ ਅਵਕੀਰਾ ਵਾਲਾ ਟੈਕਨੀਕਲ ਹੁੰਦਾ, ਮੋਮੀਜੋ ਦੇ ਨਾਂ ਤੇ ਵੀ ਇਹ ਦਵਾਈ ਆਉਂਦੀ ਆ ਤੇ ਹੋਰ ਵੀ ਸ਼ਾਇਦ ਕਈ ਨਾਵਾਂ ਦੇ ਨਾਲ ਆਉਂਦੀ ਹੋਵੇ। ਤੇ ਹਲਕੇ ਤੋਂ ਹਲਕਾ ਪਾਣੀ ਲਗਾਓ। ਪਾਣੀ ਲਗਾਉਣ ਤੋਂ ਬਾਅਦ ਜਦੋਂ ਫਸਲ ਪੈਰ ਧਰਾਜੀ ਹੋ ਜਾਂਦੀ ਹੈ ਤੇ ਗੁੱਲੀ ਡੰਡੇ ਦੀ ਹਾਲਤ ਵੇਖ ਕੇ ਇੱਕ ਸਪਰੇਅ ਆਪਾਂ ਨੂੰ ਹੋਰ ਵੀ ਕਰਨੀ ਪੈ ਸਕਦੀ ਹੈ। ਅੰਤ ਨੂੰ ਦੋਸਤੋ ਨਤੀਜਾ ਇਹ ਨਿਕਲਦਾ ਕਿ ਆਪਾਂ ਆਪਣੇ ਖੇਤ ਦੀ ਹਾਲਤ ਵੇਖਣੀ ਹੈ, ਆਪਣੀ ਨਿਗਾਹ ਦੱਸ ਦਿੰਦੀ ਹੈ ਕਿ ਫਸਲ ਨੂੰ ਪਾਣੀ ਦੀ ਜ਼ਰੂਰਤ ਹੈਗੀ ਹੈ ਜਾਂ ਨਹੀਂ, ਕਿਉਂਕਿ ਪੱਚੀ ਦਿਨ ਜਾਂ ਪੈਂਤੀ ਦਿਨ ਤੈਅ ਕਰਨਾ ਦੇ ਹਾਲਤ ਦੀ ਨਿਰ ਫਸਲ ਦੀ ਹਾਲਤ ਤੇ ਵੀ ਨਿਰਭਰ ਕਰਦਾ। ਬਸ ਆਪਾਂ ਇਹ ਦੇਖਣਾ ਕਿ ਜੇਕਰ ਖੇਤ ਦੇ ਵਿੱਚ ਗਿੱਲ ਕਾਫੀ ਹੈ ਅਤੇ ਗੁੱਲੀ ਡੰਡੇ 'ਚ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ ਜਾਂ ਘੱਟ ਹੈ, ਪਾਣੀ ਨੂੰ ਆਪਾਂ ਥੋੜ੍ਹਾ ਲੇਟ ਕਰ ਸਕਦੇ ਹਾਂ। ਜੇਕਰ ਖੇਤ ਦੇ ਵਿੱਚ